ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, welcome ਹੋ ਗਿਆ ਆਪ ਸਭ ਦਾ ਨਿਊ ਵਲੌਗ ਵਿੱਚ। ਤੇ ਆਪ ਸਭ ਕਿਵੇਂ, ਸਭ ਆਪਣੇ ਘਰ 'ਚ ਵਧੀਆ ਹੋਗੇ ਤੇ ਅਸੀਂ ਵੀ ਵਧੀਆ। ਤੇ ਚਲੋ ਜੀ, ਸਵੇਰ ਹੋ ਚੁੱਕੀ ਏ ਤੇ ਮੈਂ ਆਪਣਾ ਅੱਧਾ ਕੰਮ ਕਰ ਚੁੱਕੀ ਹਾਂ, ਯਾਨੀ ਕਿ ਸਵੇਰੇ ਉੱਠ ਕੇ ਆਪਣੀ ਚਾਹ ਪੀ ਲਈ ਸੀ, ਆਪਣਾ ਚੀਆ ਸੀਡ ਦਾ ਪਾਣੀ ਪੀ ਲਿਆ ਸੀ। ਤੇ ਉਸ ਤੋਂ ਬਾਅਦ ਫਿਰ ਮੈਂ ਆਈ ਕਿਚਨ ਵਿੱਚ, ਕਿਉਂਕਿ ਫਿਰ ਮੈਂ ਕਿਚਨ ਸਮੇਟ ਰਹੀ ਸਾਂ। ਇਹ ਸਾਰੇ ਉਹ ਡਿਸਪੋਜ਼ੇਬਲ ਡਿੱਬੇ ਜਿਹੜੇ ਰੌਣਕ ਕੁਛ ਖਾਣਾ ਪੀਣਾ ਬਾਹਰੋਂ ਮੰਗਵਾਉਂਦਾ ਨਾ, ਉਹ ਸਭ ਧੁਲ ਗਏ ਸਨ। ਤੇ ਧੋ ਧਾ ਕੇ ਨਾ ਫਿਰ ਮੈਂ ਉਹਨੂੰ ਸਾਈਡ 'ਤੇ, ਕਿਉਂਕਿ ਇਹ ਕਦੀ ਕਦੀ ਨਾ ਕਿਸੇ ਨੂੰ ਕੁਝ ਪਾ ਕੇ ਦੇਣਾ ਹੁੰਦਾ ਤੇ ਫਿਰ ਕੰਮ ਆ ਜਾਂਦੇ, ਇਹਨੂੰ ਬਾਹਰ ਰੱਖ ਦਿੰਦੇ ਹਾਂ ਬਲਕਨੀ 'ਚ। ਤੇ ਬਾਕੀ ਜਿਹੜੇ ਮੇਰੇ ਡੱਬੇ ਨੇ ਘਰ ਦੇ ਫ੍ਰੀਜ਼ਰ ਵਾਲੇ, ਮੈਂ ਉਹ ਵੀ ਰੱਖਤੇ ਸੀ ਟੋਕਰੀ, ਮੈਂ ਕਿਹਾ ਉਹ ਵੀ ਸੁੱਕ ਜਾਣ। ਤੇ ਉਸ ਤੋਂ ਬਾਅਦ ਹੀ ਫਿਰ ਮੈਂ ਉਹ ਕਰਾਂਗੀ ਕਿ ਉਹਨਾਂ ਨੂੰ ਸਮੇਟਾਂਗੀ। ਤੇ ਇਧਰ ਮੈਂ ਕਿਚਨ ਸਮੇਟ ਰਹੀ ਸਾਂ ਤੇ ਨਾਲ ਨਾਲ ਹੀ ਮੈਂ ਹੁਣ ਥੋੜ੍ਹੇ ਜਿਹੇ ਭਾਂਡੇ ਨੇ ਸਾਹਮਣੇ ਸ਼ੈਂਕੀ 'ਤੇ ਭਾਂਡੇ ਮਾਂਜ ਲਾਂਗੀ। ਤੇ ਉਸ ਤੋਂ ਬਾਅਦ ਫਿਰ ਆਪਣਾ ਉਹੀ ਰੂਟੀਨ, ਝਾੜੂ ਪੋਚਾ ਕਰਕੇ ਤੇ ਬੱਚਿਆਂ ਦਾ ਲੰਚ ਰੈਡੀ ਕਰਾਂਗੀ। ਤੇ ਬਸ ਹੁਣ ਮੈਂ ਥੋੜ੍ਹੇ ਜਿਹੇ ਭਾਂਡੇ ਰਾਤੀ ਦੇ ਪਏ ਨੇ, ਬਸ ਉਹੀ ਮਾਂਜ ਲਾਂਗੀ। ਰਾਤੀ ਮੈਂ ਜ਼ਿਆਦਾਤਰ ਭਾਂਡੇ ਕਰ ਹੀ ਦਿੱਤੇ ਸਨ। ਤੇ ਇਹ ਵਾਲੀ ਥਾਲ ਵੀ ਜਿਹੜੀ ਕੱਲ੍ਹ ਦਿਖਾਈ ਸੀ ਆਪ ਨੂੰ ਪ੍ਰਸ਼ਾਦ ਵਾਲੀ, ਸੁੱਕੀ, ਤੇ ਮੈਂ ਉਹਨੂੰ ਕਿਹਾ ਸੀ ਇਹਨੂੰ ਉੱਪਰ ਹੀ ਰੱਖ ਦੇ। ਤੇ ਇਹ ਮੈਂ ਜੋ ਪਲੇਟ ਹੈ ਨਾ ਵਾਈਟ ਵਾਲੀ, ਵੱਡੀ ਵਾਲੀ, ਇਹ ਮੈਂ ਦਿੱਲੀ ਤੋਂ ਲਈ ਸੀ ਸਿਰਫ ਸੌ ਰੁਪਏ ਦੀ, ਦੇਖ ਲਓ ਸੇਲ 'ਚੋਂ, ਤੇ ਬਹੁਤ ਅੱਛੀ ਨਿਕਲੀ ਹੈ। ਤੇ ਮੈਂ ਇਹਨੂੰ ਉੱਪਰ ਰਖਵਾ ਦਾਂਗੀ। ਤੇ ਬਸ ਜੀ, ਹੁਣ ਮੈਂ ਨਾਲ ਨਾਲ ਉਹ ਟਾਵਲ ਵਿਛਾ ਲਿਆ, ਮੈਂ ਟੋਕਰਾ ਹਟਾਤਾ ਸੀ, ਟੋਕਰੇ ਨਾਲ ਬਹੁਤ ਜ਼ਿਆਦਾ ਪਾਣੀ ਪਾਣੀ ਹੁੰਦਾ ਫਿਰ। ਤੇ ਬਸ ਮੈਂ ਥੋੜ੍ਹੇ ਜਿਹੇ ਭਾਂਡੇ ਨੇ ਮੈਂ ਮਾਂਜ ਕੇ ਤੇ ਫਟਾਫਟ ਆਪਣੀ ਕਿਚਨ ਸਾਫ਼ ਕਰਾਂਗੀ। ਤੇ ਰਾਤ ਦੀ ਕੜ੍ਹੀ ਪਈ ਹੈ ਤੇ ਉਹਨਾਂ ਦੇਖਾਂਗੀ, ਚਾਵਲ ਖਾਏਗਾ, ਰੋਟੀ ਖਾਏਗਾ, ਜੋ ਖਾਏਗਾ ਉਹ ਬਣਾ ਦਾਂਗੀ। ਤੇ ਆਪਣੇ ਵਾਸਤੇ ਵੀ ਕੋਈ ਦੇਖ ਲਾਂਗੀ ਕੀ ਕਰਨਾ ਹੈ। ਤੇ ਬਸ ਜੀ, ਆਪਣਾ ਹੁਣ ਇਹ ਸਾਰਾ ਕੰਮ ਨਿਬੇੜਾਂਗੀ। ਹੋਰ ਆਪ ਸਭ ਕਿਵੇਂ, ਸਭ ਆਪਣੇ ਘਰ 'ਚ ਵਧੀਆ ਤੇ ਅਸੀਂ ਵਧੀਆ। ਤੇ ਆਪ ਸਭ ਦੇ ਪਿਆਰੇ ਪਿਆਰੇ ਕਮੈਂਟ ਆਉਂਦੇ ਨੇ, ਜਿਹੜੀ ਭੈਣਾਂ ਮੈਨੂੰ ਕਮੈਂਟ ਕਰਦੀਆਂ ਨੇ ਉਹਨਾਂ ਦਾ ਦਿਲ ਤੋਂ ਸ਼ੁਕਰੀਆ, ਬਹੁਤ ਅੱਛਾ ਅੱਛੇ ਅੱਛੇ ਕਮੈਂਟ ਕਰਦੇ ਨੇ। ਤੇ ਚਲੋ ਜੀ, ਤੇ ਹੁਣ ਆਪਣਾ ਇਹ ਰੂਟੀਨ ਦਾ ਕੰਮ ਚੱਲ ਰਿਹਾ। ਤੇ ਆਪ ਨੂੰ ਪਤਾ ਹੈ ਕਿ ਨਾ ਰਿਤਿਕਾ ਨਹੀਂ ਆ ਰਹੀ, ਤੇ ਮੈਨੂੰ ਨਹੀਂ ਪਤਾ ਉਹਦਾ ਰੀਜ਼ਨ ਕੀ ਹੈ, ਕਿ ਉਹ ਗਾਉਂ 'ਚ ਗਈ ਹੈ ਜਾਂ ਉਹ ਇੱਧਰ ਹੈ, ਮੈਨੂੰ ਨਹੀਂ ਪਤਾ ਕਿ ਤਬੀਅਤ ਖਰਾਬ ਹੈ ਕੀ ਹੈ, ਕਿ ਮੈਂ ਅੱਜ ਉਹਨੂੰ ਅੱਜ ਅੱਜ ਵੀ ਮੈਨੂੰ ਕੋਈ ਕਾਲ ਨਹੀਂ ਕੀਤੀ। ਤੇ ਮੈਂ ਨਾ ਕਿਸੇ ਨੂੰ ਕਾਲ ਨਹੀਂ ਕਰਦੀ ਬਾਰ-ਬਾਰ, ਜ਼ਬਰਦਸਤੀ ਨਹੀਂ ਕਰਦੀ ਕਿ ਆਓ। ਤੇ ਮੈਂ ਤਾਂ ਕਹਿੰਦੀ ਹਾਂ ਵਾਹਿਗੁਰੂ ਜੀ ਆਪਣੇ ਹੱਥ ਪੈਰ ਠੀਕ ਕਰ ਦੇਣ ਨਾ, ਤੇ ਬਸ ਆਪ ਹੀ ਕੰਮ ਕਰ ਲਓ। ਤੇ ਕੋਸ਼ਿਸ਼ ਮੇਰੀ ਇਹੀ ਸੀ, ਕੱਲ੍ਹ ਵੀ ਮੈਂ ਪੂਰਾ ਦਿਨ ਕੰਟੀਨਿਊਸਲੀ ਬਾਰ-ਬਾਰ ਆਪਣੇ ਭਾਂਡੇ ਧੋ ਕੇ ਰੱਖ ਰਹੀ ਸਾਂ, ਤੇ ਬਸ ਇਹ ਰਾਤ ਦੇ ਥੋੜ੍ਹੇ ਜਿਹੇ ਭਾਂਡੇ ਸਨ ਤੇ ਮੈਂ ਧੋਤੇ। ਤੇ ਮੈਂ ਕੋਸ਼ਿਸ਼ ਇਹੀ ਕਰਨੀ ਹੈ ਕਿ ਆਪਣੇ ਆਪਣਾ ਕੰਮ ਨਾ ਨਾਲ ਨਾਲ ਨਿਬੇੜ ਲਾਂ। ਤੇ ਫਿਰ ਸਰਦਾਰ ਜੀ ਨੇ ਤਾਂ ਵੈਸੇ ਹੀ ਬੋਲਤਾ ਸੀ ਕਿ ਹੁਣ ਉਹਨੂੰ ਨਾ ਲਗਾਉਣਾ, ਕੋਈ ਦੂਜੀ ਹੀ ਲਗਾਉਣਾ। ਤੇ ਦੂਜੀ ਬੋਲ ਰੱਖਿਆ ਹੈ ਗਾਰਡ ਭਈਆ ਨੂੰ, ਤੇ ਜਦੋਂ ਆਏਗੀ ਤੇ ਆ ਜਾਏਗੀ, ਜਦ ਤੱਕ ਨਹੀਂ ਆਉਂਦੀ ਤੇ ਆਪਣੇ ਸਿਰ 'ਤੇ ਹੈ, ਆਪਣਾ ਕੰਮ ਤੇ ਘਰ ਦਾ ਨਿਬੇੜਨਾ ਹੀ ਹੈ ਨਾ।
ਇਹ ਤੇ ਹੁਣ ਸਕਦਾ ਕਿ ਆਪਣਾ ਘਰ ਦਾ ਕੰਮ ਨਾ ਨਿਬੜੇ। ਤੇ ਹੁਣ ਮੈਂ ਨਾ ਸਾਰੀ ਸਫਾਈ ਕਰ ਲਈ ਤੇ ਮੈਂ ਇਸ ਕੈਟਲ ਨਾ ਗਰਮ ਪਾਣੀ ਕਰਕੇ ਨਾ ਸ਼ੈਂਕ 'ਚ ਪਾ ਦਾਂਗੀ, ਕਿਉਂਕਿ ਨਾ ਦੇਸੀ ਘਿਓ ਵਾਲੇ ਭਾਂਡੇ ਹੁੰਦੇ ਨੇ, ਕਿਉਂਕਿ ਜਸ ਮੱਖਣ ਵਗੈਰਾ ਖਾਂਦਾ, ਬੱਚੇ ਦੋਨੋਂ ਖਾਂਦੇ ਨੇ ਘਿਓ ਘਿਓ ਵਾਲੀ ਰੋਟੀ ਵਗੈਰਾ, ਤੇ ਫਿਰ ਉਹ ਥਿੰਦੇ ਵਾਲੇ ਭਾਂਡੇ ਹੁੰਦੇ ਨੇ ਸਾਰੇ, ਤੇ ਉਹ ਮਾਂਜ ਕੇ ਤੇ ਮੈਂ ਇੱਕ ਵਾਰ ਸ਼ੈਂਕ 'ਚ ਨਾ ਗਰਮ ਪਾਣੀ ਜ਼ਰੂਰ ਪਾ ਦਿੰਦੀ ਹਾਂ। ਔਰ ਮੈਂ ਜਿਹੜਾ ਉਹ ਹੈ ਕੱਪੜਾ ਹੈ ਸਲੈਬ ਸਾਫ਼ ਕਰਨ ਵਾਲਾ, ਤੇ ਮੈਂ ਉਸ 'ਤੇ ਵੀ ਇੱਕ ਵਾਰੀ ਗਰਮ ਪਾਣੀ ਪਾ ਦਾਂਗੀ ਕਿ ਚਿਕਨਾਹਟ ਸਾਰੀ ਨਿਕਲ ਜਾਂਦੀ ਹੈ ਔਰ ਫਿਰ ਘਰ ਵੀ ਔਰ ਸ਼ੈਂਕ ਵੀ ਬਿਲਕੁਲ ਸਾਫ਼ ਰਹਿੰਦਾ ਹੈ। ਤੇ ਐਵੇਂ ਹੀ ਕਰਨਾ ਚਾਹੀਦਾ ਜੀ, ਇੱਕ ਵਾਰੀ ਨਾ ਗਰਮ ਪਾਣੀ ਜ਼ਰੂਰ ਪਾਉਣਾ ਚਾਹੀਦਾ, ਦੋ ਦਿਨ 'ਚ ਇੱਕ ਵਾਰੀ ਪਾ ਦਿਓ ਜਾਂ ਇੱਕ ਦਿਨ 'ਚ ਪਾ ਦਿਓ, ਤੇ ਬਿਲਕੁਲ ਵੀ ਨਾ ਸਫਾਈ ਰਹਿੰਦੀ ਹੈ ਘਰ 'ਚ ਫਿਰ। ਤੇ ਮੈਨੂੰ ਜ਼ਿਆਦਾ ਸਫਾਈ ਵਾਲਾ ਕੰਮ ਹੀ ਪਸੰਦ ਏ, ਤੇ ਮੈਂ ਜ਼ਰੂਰ ਕਰਨੀ ਹਾਂ, ਦੋ ਤੇ ਦੋ ਤਿੰਨ ਦਿਨ 'ਚ ਇੱਕ ਵਾਰੀ ਨਾ ਪਾਣੀ ਜ਼ਰੂਰ ਪਾਉਂਦੀ ਹਾਂ। ਅੱਗੋਂ ਸਰਦੀ ਆ ਰਹੀ ਹੈ ਨਾ, ਤੇ ਜ਼ਰੂਰ ਪਾਉਣਾ ਚਾਹੀਦਾ, ਵਰਨਾ ਸ਼ੈਂਕ ਬਲੋਕ ਹੋਣ ਦਾ ਵੀ ਡਰ ਰਹਿੰਦਾ। ਤੇ ਬਸ ਫਿਰ ਮੈਂ ਇਹੀ ਕਰਾਂਗੀ। ਤੇ ਹੁਣ ਇੱਧਰ ਹਜੇ ਤਾਂ ਮੈਂ ਇੱਧਰ ਕੋਸ਼ਿਸ਼ ਕਰ ਰਹੀ ਹਾਂ ਕਿ ਇਹ ਥੋੜ੍ਹਾ ਥੋੜ੍ਹਾ ਸਮਾਨ ਜਿਹੜਾ ਫਾਲਤੂ ਹੈ ਨਾ ਮੈਂ ਜੋੜ ਦੇਵਾਂ, ਪਰ ਹਜੇ ਨਹੀਂ, ਤੇ ਇਸ ਤੋਂ ਬਾਅਦ ਤਾਂ ਮੈਂ ਜੋੜ ਹੀ ਦਾਂਗੀ, ਕਿਉਂਕਿ ਬਹੁਤ ਜ਼ਿਆਦਾ ਖਲੇਰਾ ਮਚ ਰਿਹਾ ਹਰ ਚੀਜ਼ ਦਾ ਕਿਚਨ ਵਿੱਚ ਨਾ, ਕਿਚਨ ਭਰੀ ਹੋਈ ਹੈ। ਤੇ ਜਾਰ ਵਗੈਰਾ ਜਿਹੜੇ ਨਾ ਉਹ ਮੈਂ ਉੱਪਰ ਜੋੜਨ ਦੀ ਕੋਸ਼ਿਸ਼ ਕਰਾਂਗੀ ਕਿ ਸਾਰੇ ਨਿਕਲ ਜਾਣ ਔਰ ਮੈਂ ਜੋੜਦਾ। ਤੇ ਬਸ ਜੀ, ਹੁਣ ਆਪਣਾ ਇੱਧਰ ਜਿਵੇਂ ਕਿਵੇਂ ਮੈਂ ਕੰਮ ਨਿਬੇੜ ਲਾਂਗੀ। ਤੇ ਬਸ ਇਹ ਕੰਮ ਕਰਦੇ ਕਰਦੇ ਹੀ ਨਾ ਫਿਰ ਥਕਾਵਟ ਜਿਹੀ ਹੋ ਜਾਂਦੀ, ਫਿਰ ਹੱਥ ਪੈਰ 'ਚ ਹੱਥ 'ਚ ਸਮਾਨ ਛੁੱਟਣਾ ਸ਼ੁਰੂ ਹੋ ਜਾਂਦਾ, ਹੋਰ ਕੁਛ ਨਹੀਂ ਹੁੰਦਾ। ਵਰਨਾ ਕੰਮ ਕਰਨ ਨੂੰ ਕੀ ਹੈ, ਘੰਟੇ ਦੋ ਘੰਟੇ ਦਾ ਕੰਮ ਹੁੰਦਾ, ਬੰਦਾ ਕਰ ਹੀ ਲੈਂਦਾ। ਤੇ ਉਹ ਇਹ ਹੈਪੀ ਪਲੈਨਟ ਵਾਲਾ ਨਾ, ਹੈਪੀ ਪਲਾਂਟ ਵਾਲਾ ਕੀ ਜੀ ਬੋਲਦੇ ਨੇ, ਗੈਸ ਸਾਫ਼ ਕਰਨ ਵਾਲਾ ਨਾ ਲਿਕੁਇਡ, ਤੇ ਬਸ ਮੈਂ ਇਹਨੂੰ ਪਾ ਲੈਂਦੀ ਹਾਂ ਤੇ ਇਹ ਸਾਰੀ ਚਿਕਨਾਹਟ ਹਰ ਚੀਜ਼ ਸਾਫ਼ ਹੋ ਜਾਂਦੀ ਹੈ। ਤੇ ਚਲੋ ਜੀ, ਇੱਧਰ ਆਪਣਾ ਕੰਮ ਨਿਬੜ ਗਿਆ। ਪਰ ਇਹ ਗੱਲ ਹੈ ਕਿ ਮੈਂ ਜਦ ਤੋਂ ਸੀਡਸ ਲੈ ਰਹੀ ਹਾਂ ਨਾ, ਤੇ ਸੀਡਸ ਨਾਲ ਥੋੜ੍ਹਾ ਜਿਹਾ ਫਰਕ ਤਾਂ ਹੈ ਹੱਥ ਪੈਰ ਦਰਦ ਦਾ, ਪਰ ਇਹ ਹੁੰਦਾ ਕਿ ਅਗਰ ਇੱਕ ਵਾਰ ਕੰਮ ਕਰ ਲਓ ਨਾ ਤਾਂ ਫਿਰ ਉਸ ਤੋਂ ਬਾਅਦ ਨਾ ਐਨਰਜੀ ਖਤਮ ਹੋ ਜਾਂਦੀ ਸਾਰੀ, ਫੁੱਲ ਆਫ ਮਤਲਬ ਲੋ ਐਨਰਜੀ 'ਤੇ ਬੰਦਾ ਆ ਜਾਂਦਾ। ਤੇ ਇਹ ਓਵਰ ਕੰਮ ਹੋ ਜਾਂਦਾ ਮੇਰੇ ਵਾਸਤੇ ਤੇ, ਕਿਉਂਕਿ ਮੈਂ ਇਤਨਾ ਕੰਮ ਨਹੀਂ ਕਰ ਸਕਦੀ ਔਰ ਮੈਂ ਇਤਨਾ ਕੰਮ ਕਰਾਂਗੀ ਤੇ ਮੇਰੇ ਵਾਸਤੇ ਓਵਰ ਹੋ ਜਾਂਦਾ ਫਿਰ। ਤੇ ਬਟ ਅੱਜ ਤਾਂ ਮੇਰੀ ਕੁੜੀ ਨੇ ਹੀ ਮੈਨੂੰ ਬਹੁਤ ਗੁੱਸਾ ਕੀਤਾ ਕਿ ਤੁਸੀਂ ਕਿਉਂ ਕੰਮ ਕਰ ਰਹੇ ਹੋ, ਤੁਸੀਂ ਆਪਣੇ ਵੱਲ ਧਿਆਨ ਦਿਓ, ਤੁਸੀਂ ਆਪਣਾ ਕੁਛ ਨਹੀਂ ਕਰਵਾ ਰਹੇ। ਤੇ ਮੈਂ ਉਹਨੂੰ ਕਿਹਾ ਕੋਈ ਗੱਲ ਨਹੀਂ, ਜਦੋਂ ਮੈਨੂੰ ਟਾਈਮ ਮਿਲੇਗਾ ਨਾ ਮੈਂ ਆਪਣੇ ਵਾਸਤੇ ਵੀ ਸੋਚ ਲਾਂਗੀ, ਲੇਕਿਨ ਨਹੀਂ, ਉਹ ਕਹਿੰਦੀ ਸੀ ਤੁਸੀਂ ਕਿਉਂ ਨਹੀਂ ਜਾਂਦੇ ਹੋ ਬਈ, ਮੇਰੇ ਕੁੜੀ ਦੇ ਕਹਿਣ ਦਾ ਮਤਲਬ ਹੈ ਕਿ ਪਾਰਲਰ ਵਗੈਰਾ ਬਈ ਸਾਰੇ ਵਾਈਟ ਵਾਲ ਆ ਰਹੇ ਨੇ ਔਰ ਥਰੈਡਿੰਗ ਵਗੈਰਾ ਵੀ ਹੋ ਹੋ ਰੱਖੀ ਹੈ, ਤੇ ਫਿਰ ਤੁਸੀਂ ਕਿਉਂ ਨਹੀਂ ਆਪਣੇ ਵਾਸਤੇ ਟਾਈਮ ਕੱਢ ਰਹੇ, ਬਈ ਦੀਵਾਲੀ ਵਗੈਰਾ ਸਭ ਤਿਉਹਾਰ ਨਿਕਲ ਗਏ, ਤੁਸੀਂ ਕੁਛ ਨਹੀਂ ਕੀਤਾ ਕਰਵਾਇਆ ਆਪਣਾ। ਤੇ ਮੇਰਾ ਹਜੇ ਕੋਈ ਦਿਲ ਨਹੀਂ ਸੀ ਕਰਵਾਉਣ ਦਾ, ਬਟ ਜਦੋਂ ਕੁੜੀਆਂ ਕਹਿਣ ਨਾ ਤਾਂ ਫਿਰ ਮਾਵਾਂ ਕੁਛ ਨਹੀਂ ਕਰ ਸਕਦੀਆਂ, ਤੇ ਕਦੇ ਕਦੇ ਬੱਚਿਆਂ ਦੀ ਗੱਲ ਵੀ ਮੰਨਣੀ ਪੈਂਦੀ ਏ। ਤੇ ਬੱਚਿਆਂ ਨੂੰ ਉਹਨੂੰ ਪਤਾ ਨਹੀਂ ਕਿਉਂ ਲੱਗ ਰਿਹਾ ਸੀ ਕਿ ਮੈਂ ਥੋੜ੍ਹਾ ਜਿਹਾ ਘਰੋਂ ਬਾਹਰ ਨਿਕਲਾਂ।
ਉਹ ਥੋੜ੍ਹਾ ਜਿਹਾ ਚਾਹ ਰਹੀ ਸੀ ਕਿ ਮੈਂ ਥੋੜ੍ਹਾ ਜਿਹਾ ਘਰੋਂ ਬਾਹਰ ਨਿਕਲਾਂ ਔਰ ਆਪਣਾ ਫ੍ਰੀ ਟਾਈਮ ਆਪਣਾ ਕੁਛ ਕਰਾਵਾਂ, ਥੋੜ੍ਹਾ ਬਹੁਤ ਕੰਮ। ਤੇ ਚਲੋ ਦੇਖਦੇ ਹਾਂ ਕਿਵੇਂ ਹੋਏਗਾ। ਤੇ ਇੱਧਰ ਮੈਂ ਚਾਵਲ ਚੁੱਕ ਲਏ ਸਨ ਤੇ ਮੈਂ ਚਾਵਲ ਨਾ ਭਿਗੋ ਕੇ ਰੱਖਤੇ ਸਨ ਤੇ ਨਾਲ ਨਾਲ ਬਸ ਮੈਂ ਕੜੀ ਗਰਮ ਕਰਾਂਗੀ। ਤੇ ਲੰਚ ਟਾਈਮ ਹੋ ਗਿਆ ਸੀ ਬੱਚਿਆਂ ਦਾ। ਤੇ ਬਸ ਦੇਖੋ, ਲੰਚ ਟਾਈਮ ਦੇ ਨਾਲ ਨਾਲ ਵੀ ਕਿੰਨੇ ਭਾਂਡੇ ਇਕੱਠੇ ਹੁੰਦੇ ਨੇ। ਤੇ ਬਸ ਫਿਰ ਸਾਰੇ ਭਾਂਡੇ ਮੈਂ ਨਾਲ ਨਾਲ ਨਿਬੇੜਾਂਗੀ। ਇੱਧਰ ਮੈਂ ਚਾਵਲ ਧਰਤੇ ਤੇ ਉਧਰ ਮੈਂ ਭਾਂਡੇ ਮਾਂਜ ਰਹੀ ਸਾਂ, ਇੱਧਰ ਮੈਂ ਕੜੀ ਗਰਮ ਕਰ ਰਹੀ ਸਾਂ। ਤੇ ਮੈਂ ਨਾਲ ਨਾਲ ਹੀ ਸਾਰਾ ਕੰਮ ਨਿਬੇੜ ਲਾਂਗੀ ਫਿਰ, ਕਿਉਂਕਿ ਬਾਰ ਬਾਰ ਨਾ ਫਿਰ ਕੰਮ ਨਹੀਂ ਹੁੰਦਾ। ਹੁਣ ਇੱਕ ਵਾਰੀ ਬੰਦਾ ਬਹਿ ਜੇ ਜਾ ਕੇ ਤੇ ਫਿਰ ਥੱਕ ਜਾਂਦਾ ਹੈ। ਤੇ ਬਸ ਫਿਰ ਨਾਲ ਨਾਲ ਸਫਾਈ ਕੀਤੀ ਹੈ ਤੇ ਨਾਲ ਨਾਲ ਮੈਂ ਸਾਰੇ ਕੰਮ ਨਿਬੇੜ ਰਹੀ ਹਾਂ। ਤੇ ਚਲੋ ਜੀ, ਚਾਵਲ ਬਣਦੇ ਫਿਰ ਮੈਂ ਆਪ ਨੂੰ ਮਿਲਣੀ ਹਾਂ।
A few minutes later.
ਤੇ ਬਸ ਜੀ, ਹੁਣ ਮੈਂ ਕੜੀ ਚਾਵਲ ਬਣਾ ਕੇ ਤੇ ਆਪਣਾ ਨਹਾ ਧੋ ਕੇ, ਫਰੈਸ਼ ਹੋ ਕੇ, ਤਿਆਰ ਹੋ ਕੇ ਆ ਗਈ ਕਿਚਨ 'ਚ। ਤੇ ਮੈਂ ਆਪਣੇ ਵਾਸਤੇ ਬਣਾਇਆ ਸੀ ਐਵੋਕੈਡੋ ਵਾਲਾ ਸੈਂਡਵਿਚ, ਕਿਉਂਕਿ ਮੇਰਾ ਘਰ ਚਾਵਲ ਖਾਣ ਦਾ ਬਿਲਕੁਲ ਦਿਲ ਨਹੀਂ ਸੀ। ਇੱਕ ਪਹਿਲੇ ਹੀ ਕੰਮ ਦਾ ਪ੍ਰੈਸ਼ਰ ਹੈ, ਉਹਦੇ ਨਾਲ ਹੱਥ ਪੈਰ ਸੁੱਜ ਰਹੇ ਨੇ, ਹੁਣ ਚਾਵਲ ਖਾ ਲਾਂਗੀ ਤੇ ਹੋਰ ਬੁਰਾ ਹਾਲ ਹੋ ਜਾਏਗਾ। ਤੇ ਫਿਰ ਮੈਂ ਫਰਿੱਜ ਚੋਂ ਨਿਕਾਲਿਆ ਐਵੋਕਾਡੋ, ਮੈਂ ਵਿੱਚ ਪਿਆਜ਼ ਪਾਇਆ, ਨਿੰਬੂ ਪਾਇਆ, ਨਮਕ ਪਾਇਆ, ਕਾਲੀ ਮਿਰਚ ਪਾਈ ਤੇ ਮੈਂ ਇਹਦੇ ਬਣਾ ਲਏ ਸੈਂਡਵਿਚ। ਇਹ ਸੈਂਡਵਿਚ ਬਣੇ ਚਾਰ ਤੇ ਦੋ ਮੈਂ ਰੱਖ ਦਾਂਗੀ ਸ਼ਾਮੀ ਵਾਸਤੇ ਤੇ ਦੋ ਮੈਂ ਖਾ ਲਾਂਗੀ। ਤੇ ਇਸਦੇ ਖਾਣ ਤੋਂ ਬਾਅਦ ਹੀ ਮੈਨੂੰ ਮੇਰੀ ਬੇਟੀ ਨੇ ਬੋਲਤਾ ਸੀ ਕਿ ਆਪਨੇ ਜਾਣਾ ਹੀ ਜਾਣਾ ਹੈ ਅੱਜ ਪਾਰਲਰ, ਆਪਨੇ ਰੁਕਣਾ ਨਹੀਂ ਹੈ। ਤੇ ਮੈਂ ਕਿਹਾ ਚਲੋ ਜੀ, ਦੇਖਨੇ ਆ। ਚਾਹ ਪਹਿਲੇ ਆਪਣਾ ਲੰਚ ਕਰ ਲਈਏ, ਕਿਉਂਕਿ ਬਹੁਤ ਦੇਰ ਹੋ ਗਈ ਸੀ, ਲੰਚ ਨਹੀਂ ਕੀਤਾ ਸੀ। ਤੇ ਬਸ ਆਪਣਾ ਖਾਇਆ ਐਵੋਕੈਡੋ ਵਾਲਾ ਸੈਂਡਵਿਚ, ਨਾਲ ਮੈਂ ਪੀਤੀ ਚਾਹ। ਤੇ ਜਸ ਵਾਸਤੇ ਮੈਂ ਬਣਾਏ ਸੀ ਉਹ ਕੀ ਹੁੰਦਾ ਚਿਲੀ ਪੋਟੈਟੋ ਬਾਈਟਸ, ਉਹ ਵੀ ਮੰਗ ਰਿਹਾ ਸੀ ਤੇ ਮੈਂ ਉਹਦੇ ਵਾਸਤੇ ਉਹ ਬਾਈਟਸ ਬਣਾਤੇ। ਤੇ ਨਾਲ ਹੀ ਮੈਂ ਰੌਣਕ ਵਾਸਤੇ ਪਾ ਦਾਂਗੀ ਕੜੀ ਚਾਵਲ, ਕਿਉਂਕਿ ਉਹ ਖੁਸ਼ ਹੋ ਕੇ ਖਾਂਦਾ ਕੜੀ ਚਾਵਲ, ਤੇ ਮੈਂ ਉਹਦੇ ਵਾਸਤੇ ਕੜੀ ਚਾਵਲ ਪਾਵਾਂਗੀ। ਇਹ ਰਹੇ ਪੋਟੈਟੋ ਬਾਈਟਸ, ਇਹਨਾਂ ਨੂੰ ਮੈਂ ਫਰਾਈ ਕਰ ਲਾਂਗੀ। ਤੇ ਬਸ ਜੀ, ਨਾਲ ਨਾਲ ਮੈਂ ਸਾਰੇ ਕੰਮ ਨਿਬੇੜੀ ਜਾਵਾਂਗੀ। ਸਭ ਦਾ ਲੰਚ ਵੀ ਦੇ ਦਾਂਗੀ, ਆਪਣਾ ਵੀ ਕਰ ਲਾਂਗੀ। ਆਪਣੇ ਲੰਚ 'ਚ ਮੈਂ ਐਵੋਕੈਡੋ ਦੇ ਦੋ ਸੈਂਡਵਿਚ ਜੋ ਗਰਮ ਕੀਤੇ ਨੇ ਔਰ ਨਾਲ ਚਾਹ, ਤੇ ਬਸ ਮੈਂ ਇਹੀ ਲਾਂਗੀ, ਠੀਕ ਹੈ। ਤੇ ਰੌਣਕ ਵਾਸਤੇ ਕੜੀ ਚਾਵਲ ਪਾਤੇ ਸੀ ਤੇ ਜਸ ਨੂੰ ਦਿੱਤੇ ਸੀ ਫਰਾਈਜ਼ ਕਰਕੇ, ਉਹ ਚਿਲੀ ਪੋਟੈਟੋ ਫਰਾਈ ਹੋ ਰਹੇ ਨੇ, ਬਸ ਇਹ ਦੇਤੇ ਇਹਨੂੰ, ਇਹ ਫਰਾਈਜ਼ ਖਾ ਲਏਗਾ ਤੇ ਮੈਂ ਆਪਣਾ ਸੈਂਡਵਿਚ ਖਾ ਲਾਂਗੀ ਤੇ ਉਸ ਵਾਰ ਰੌਣਕ ਖਾ ਲਏਗਾ ਆਪਣਾ ਕੜੀ ਚਾਵਲ। ਤੇ ਬਸ ਸਾਡਾ ਤਿੰਨਾਂ ਦਾ ਲੰਚ ਹੋ ਜਾਏਗਾ। ਤੇ ਲੰਚ ਕਰਨ ਤੋਂ ਬਾਅਦ, ਮਤਲਬ ਇੱਕ ਘੰਟੇ ਬਾਅਦ ਹੀ ਫਿਰ ਮੈਨੂੰ ਜਾਣਾ ਪਿਆ, ਮੇਰੀ ਕੁੜੀ ਮੰਨਦੀ ਨਹੀਂ ਸੀ।
One hour later.
तो जी फाइनली मैं घर से निकली हूँ, बच्चे दोनों घर पे हैं और मैं जा रही हूँ अपना कलर चेंज करवाने। तो अंकल जी मिले थे, सत श्री अकाल बोल रहे थे। तो मैं जा रही हूँ कहाँ, अपना कलर चेंज करवाने। तो अब मैं शायद ब्लैक करवाऊँगी, देखती हूँ क्या कराती हूँ और आपको भी दिखाती हूँ, ठीक है।
तो ये ना सारा ना बहुत तीन चार कलर मिक्स हो गए ना, तो चेंज करवाती हूँ। और ये चेंज मैं क्यों करा रही हूँ, क्योंकि मेरी बेटी ने फ़ोन किया है,
अभी कहाँ हमारे को चला गया, मैं इसको लगा।
इसने मुझे फ़ोन किया दुबई से कि कलर चेंज कराओ।
हाँ, वो भेजे ना, वहीं पर रह गए बंदे।
ठीक है जी, तो चलते हैं वहाँ जाके देखते हैं क्या कुछ कराती हूँ। वीडियो बना पाई तो बताऊँगी, नहीं बना पाई तो ही बताऊँगी, ठीक है। ਤੇ ਜੀ ਫਾਈਨਲੀ ਇਧਰ ਮੈਂ ਆ ਗਈ ਸੀ ਤੇ ਮੈਂ ਭਈਆ ਨੂੰ ਦਿਖਾਤਾ ਸੀ ਆਪਣਾ ਕਲਰ ਕਿ ਮੈਂ ਕਲਰ ਚੇਂਜ ਕਰਾਉਣਾ ਹੈ, ਕਿਉਂਕਿ ਕਲਰ ਨਾ ਡਬਲ ਸ਼ੇਡ ਮਾਰ ਰਿਹਾ, ਕੁਛ ਲਾਈਟ ਹੈ, ਕੁਛ ਡਾਰਕ ਹੈ। ਤੇ ਇੱਕ ਵਾਰ ਮੈਂ ਪੂਰਾ ਬਲੈਕ ਕਰਾਵਾਂਗੀ, ਡਿਸਾਈਡ ਮੈਂ ਇਹੀ ਕੀਤਾ ਸੀ। ਤੇ ਉਸ ਤੋਂ ਬਾਅਦ ਜਦੋਂ ਮੇਰਾ ਬਰਥਡੇ ਆਏਗਾ ਤੇ ਫਿਰ ਮੈਂ ਹਾਈਲਾਈਟਸ ਕਰਾ ਲਾਂਗੀ। ਹਜੇ ਫਿਲਹਾਲ ਮੈਂ ਬਲੈਕ ਕਰਵਾ ਰਹੀ ਹਾਂ, ਕਿਉਂਕਿ ਇੱਕ ਵਾਰ ਮੈਂ ਪੂਰਾ ਕਲਰ ਚੇਂਜ ਕਰਨ ਵਾਸਤੇ ਨਾ ਮੈਨੂੰ ਇੱਕ ਵਾਰ ਗਲੋਬਲ ਬਲੈਕ ਕਰਵਾਉਣਾ ਹੀ ਪਏਗਾ। ਤੇ ਇਹ ਭਈਆ ਨੇ ਵੀ ਬੋਲਿਆ ਸੀ ਔਰ ਇਹ ਮੇਰੀ ਬੇਟੀ ਨੇ ਵੀ ਬੋਲਿਆ ਸੀ ਕਿ ਇੱਕ ਵਾਰ ਪਹਿਲੇ ਬਲੈਕ ਕਰਵਾ ਲਓ, ਫਿਰ ਉਸ ਤੋਂ ਬਾਅਦ ਦੇਖਾਂਗੇ ਨੈਕਸਟ ਕਲਰ ਕਿਹੜਾ ਕਰਵਾਉਣਾ ਹੈ। ਤੇ ਚਲੋ ਜੀ, ਇਧਰ ਮੇਰਾ ਕਲਰ ਹੋ ਗਿਆ ਤੇ ਕਲਰ ਨੂੰ ਟਾਈਮ ਲੱਗਦਾ ਹੈ ਤੇ ਮੈਂ ਆਪ ਨੂੰ ਤੇ ਵਿੱਚ ਵਿੱਚ ਵਾਲੇ ਕਲਿੱਪਸ ਦੇ ਰਹੀ ਹਾਂ, ਬਟ ਕਲਰ ਬਹੁਤ ਅੱਛਾ ਹੋਇਆ ਸੀ, ਕਿਉਂਕਿ ਮੈਂ ਗਲੋਬਲ ਬਲੈਕ ਕਰਵਾਇਆ ਸੀ, ਮੈਂ ਪੂਰਾ ਚੇਂਜ ਕਰਵਾਤਾ ਸੀ। ਤੇ ਉਹਨੇ ਕਿਹਾ ਸੀ ਮੈਂ ਪੂਰਾ ਚੇਂਜ ਕਰਾ ਦਿੰਦਾ ਕਿ ਇੱਕ ਵਾਰ ਲੁੱਕ ਚੇਂਜ ਹੋ ਜਾਏਗੀ। ਔਰ ਇਹ ਮੈਂ ਬਹੁਤ ਟਾਈਮ ਬਾਅਦ ਚੇਂਜ ਕਰਵਾਇਆ ਹੈ ਤੇ ਇਹ ਕਲਰ ਕਾਫੀ ਮੇਰਾ ਚੱਲਿਆ ਵੇ ਤੇ ਹੁਣ ਮੈਂ ਬਹੁਤ ਟਾਈਮ ਬਾਅਦ ਚੇਂਜ ਕਰਾਇਆ। ਔਰ ਜਲਦੀ ਮੈਂ ਕਦੀ ਨਾ ਪਾਰਲਰ 'ਚ ਨਹੀਂ ਆਉਂਦੀ, ਬਸ ਉਹ ਜਦੋਂ ਮੈਨੂੰ ਬੋਲਦੀ ਹੈ ਨਾ ਉਦੋਂ ਹੀ ਆਉਂਦੀ ਹੈ। ਤੇ ਮੈਂ ਥਰੈਡਿੰਗ ਵੀ ਕਰਵਾ ਲਈ ਸੀ ਨਾਲ ਨਾਲ ਆਪਣੀ, ਤੇ ਅਪਰ ਲਿਪਸ ਵੀ ਕਰਾ ਲਈ ਸੀ ਔਰ ਕਲਰ ਵੀ ਚੇਂਜ ਕਰਵਾ ਲਿਆ ਸੀ। ਤੇ ਆਪ ਸਭ ਨੂੰ ਮੇਰਾ ਕਲਰ ਕਿਵੇਂ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ ਬਖਸ਼ਣ। ਬਲੌਗ ਪਸੰਦ ਆਏ ਤੇ ਲਾਈਕ ਸ਼ੇਅਰ ਸਬਸਕ੍ਰਾਈਬ ਕਰਨਾ। ਓਕੇ ਜੀ, ਬਾਏ ਬਾਏ।